Kunwar Vijay Pratap, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਅੱਜ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੇਅਦਬੀ ਸਣੇ ਕਿਸਾਨਾਂ ਦਾ ਮੁੱਦਾ ਚੁੱਕਿਆ ਜੀ।
ਉਹਨਾਂ ਨੇ ਬਿਲਕੁਲ ਸਿੱਧੇ ਤਰੀਕੇ ਦੇ ਨਾਲ ਉਸ ਵੇਲੇ ਦੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤੇ ਸਿੱਧਾ ਚਾਰਜ ਲਾਤਾ ਕਿ ਇਹ ਮਾਮਲੇ ਇਹਨਾਂ ਦੀ ਛਤਰ ਛਾਇਆ ਹੇਠ ਵਾਪਰੇ ਹੈ। ਵੋਟਾਂ ਦਾ ਸੌਦਾ ਸੀ ਤੇ ਵੋਟਾਂ ਕਰਕੇ ਹੀ ਇਹ ਕੁਝ ਵਾਪਰੇ। ਇੱਕੋ ਕਹਿੰਦੇ ਵੀ MSP ਤੇ ਕਾਨੂੰਨ ਬਣਾ ਦਿਓ। ਉਹ ਕਾਨੂੰਨ ਜਿਹੜਾ ਕਿ ਕਿਉਂਕਿ ਰਾਜਾਂ ਦਾ ਸਬਜੈਕਟ ਹੈ, ਤੁਸੀਂ ਬਣਾ ਸਕਦੇ ਹੋ। ਦਿਲਚਸਪ ਗੱਲ ਇਹ ਹੈ ਕਿ 14 ਮਹੀਨਿਆਂ ਤੋਂ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਜਲਦੀ ਕਰ ਦਿਆਂਗੇ, ਅਜੇ ਅਸੀਂ ਸਟੇਕ ਹੋਲਡਰ ਨਾਲ ਗੱਲ ਕਰਨੀ ਹੈ, ਤੇ ਜੇ ਜਿਹੜੀ ਟੀਮ ਤੁਸੀਂ ਬਣਾਈ ਉਹਨੇ ਗੱਲ ਹੀ ਨਹੀਂ ਕੀਤੀ, ਪਰ ਰਿਪੋਰਟ ਕਾਹਦੀ ਤਿਆਰ ਕੀਤੀ ਹੈ? ਇਹ ਸਮਝੋ ਕਿ ਖੇਤੀ ਨੀਤੀ ਵਾਲੀ ਉਹ ਰਿਪੋਰਟ ਠੰਡੇ ਬਸਤੇ 'ਚ ਪੈ ਗਈ, 6 ਮਹੀਨੇ ਤੱਕ ਗਈ।
ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿੱਥੇ ਹਰਿਆਣੇ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ, ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਕਿਹਾ ਕਿ ਇਹਨਾਂ ਦੇ ਵੱਸ ਨਾ ਆ ਜਾਓ, ਨਹੀਂ ਪਛਤਾਓਗੇ ਜੀ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਮੇਰਾ ਤਜਰਬਾ ਹੈ, ਇਹਨਾਂ ਨੂੰ ਨਾਲ ਨਾਲ ਰਲਾਇਓ, ਇਹ ਤਾਂ ਉਹ ਗੱਲ ਕਰਨਗੇ ਆਪ ਵੀ ਡੁੱਬੇ ਬਾਹਮਣਾ ਜਜਮਾਨ ਵੀ ਡੁੱਬੇ। ਬਾਕੀ ਕਹਿੰਦੇ ਇੰਡੀਆ ਗੱਠਜੋੜ ਦਾ ਹਿੱਸਾ ਨੇ, ਜਿਹੜੀ ਕਾਂਗਰਸ ਦੀ ਹਾਈ ਕਮਾਨ ਹੈ ਉਹਨੇ ਆਪਣੇ ਤਰੀਕੇ ਨਾਲ ਦੇਖਣਾ ਹੈ। ਉਹ ਕਹਿੰਦੇ 22 ਦੇ ਵਿੱਚ 92 ਆਏ ਸੀ, ਦੋ ਹਿੱਸੇ ਉੱਡ ਗਏ, ਆ ਲੋਕ ਸਭਾ ਚੋਣਾਂ 'ਚ 32 ਰਹਿ ਗਏ।
BKU Ugrahan ਵੱਲੋਂ ਜਿੱਥੇ ਚੰਡੀਗੜ੍ਹ ਦੇ ਵਿੱਚ ਮੋਰਚਾ ਖੋਲ੍ਹਿਆ ਹੈ ਤੇ ਅੱਜ ਸਰਕਾਰ ਵੱਲੋਂ ਉਹਨਾਂ ਨੂੰ ਸੱਦ ਲਿਆ ਗਿਆ ਜੀ ਮੀਟਿੰਗ ਵਾਸਤੇ।
ਅਧਿਕਾਰੀ ਪਹਿਲਾਂ ਮੀਟਿੰਗ ਕਰਨਗੇ, ਬਾਅਦ ਦੇ ਵਿੱਚ ਉਹ ਕਿਸਾਨਾਂ ਨਾਲ ਵੀ ਡਿਸਕਸ ਕਰ ਸਕਦੇ ਆ ਕਿ ਅਸੀਂ ਆਹ ਫਾਰਮੂਲਾ ਤਿਆਰ ਕੀਤਾ ਹੈ। ਰਕੇਸ਼ ਟਿਕੈਤ ਜਿਹੜੇ ਕੌਮੀ ਆਗੂ ਨੇ ਕਿਸਾਨ ਯੂਨੀਅਨ ਦੇ, ਉਹ ਕਹਿੰਦੇ ਅਸਲ ਦੇ ਵਿੱਚ ਆਹ ਜਿਹੜਾ ਹਰਿਆਣਾ ਪੰਜਾਬ ਦਾ ਬਖੇੜਾ ਖੜਾ ਕੀਤਾ ਵਾ, ਤੁਸੀਂ 200 ਦਿਨ ਤੋਂ ਬੈਠੇ ਹੋ, ਇਹ ਤੁਹਾਡੇ ਰਾਹੀਂ ਲੋਕਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਕਿ ਲੋਕਾਂ ਨੂੰ ਕਿਸਾਨ ਤੰਗ ਕਰਦੇ ਆ। ਇੱਕੋ ਝੰਡੇ ਥੱਲੇ ਇਕੱਠੇ ਹੋ ਜੇ ਤੁਸੀਂ ਕੁਝ ਕਰਨਾ ਹੈ, ਨਹੀਂ ਤਾਂ ਜਿਹੜੇ ਪਾਟਿਆ ਟੱਬਰ ਹੁੰਦਾ ਹੈਗਾ ਉਹ ਕਦੇ ਕੋਈ ਚੱਜ ਦੀ ਚੀਜ਼ ਪ੍ਰਾਪਤ ਨਹੀਂ ਕਰਦਾ ਹੁੰਦਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਢਿੱਲੋਂ ਸਾਹਿਬ, ਸਾਡੇ ਡਿਪਟੀ ਸਪੀਕਰ ਸਾਹਿਬ ਨੇ ਜੈ ਕਿਸ਼ਨ ਰੋੜੀ ਸਾਹਿਬ ਦਾ ਬੇਟਾ ਨਾਭੇ ਦੇ ਇੱਕ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਖਬਰ ਸਾਹਮਣੇ ਆਈ ਵੀ ਉਹ ਲਾਪਤਾ ਹੋ ਗਿਆ, ਪਰ ਕੁਝ ਸਮੇਂ ਬਾਅਦ ਉਹ ਮਿਲ ਵੀ ਗਿਆ ਤੇ ਪਰ ਪਿੱਛੇ ਦਾ ਕਾਰਨ ਢਿੱਲੋਂ ਸਾਹਿਬ ਪਤਾ ਲੱਗ ਸਕਿਆ ਜੀ।
ਨਾਭੇ ਦਾ ਮਸ਼ਹੂਰ ਸਕੂਲ ਹੈ ਜਿਹੜਾ ਕਿ ਵੱਡੇ ਬੱਚਿਆਂ ਦੇ ਪੰਜਾਬ ਪਬਲਿਕ ਸਕੂਲ ਨਾਭਾ, ਇੱਥੇ ਉਹ 10ਵੀਂ ਦਾ ਵਿਦਿਆਰਥੀ ਹੈ। ਉਹਦਾ ਨਾਂ ਹੈ ਸੁਖ ਦਿਲਮਨ ਸਿੰਘ। ਇਸ ਸੰਬੰਧ ਦੇ ਵਿੱਚ ਜਦੋਂ ਡਿਪਟੀ ਸਪੀਕਰ ਦਾ ਬੱਚਾ ਗੁੰਮ ਹੋ ਜੇ, ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਰੂਟੀਨ ਦੇ ਵਿੱਚ ਤਾਂ ਭਾਵੇਂ ਕੁਛ ਨਾ ਵੀ ਕਰਨ। ਜ਼ਿਲ੍ਹਾ ਪੁਲਿਸ ਮੁਖੀ ਤੋਂ ਲੈ ਕੇ ਤਮਾਮ ਜਿਹੜੇ ਪੁਲਿਸ ਕਰਮਚਾਰੀ ਸੀ, SHO, DSP ਵਗੈਰਾ ਵਗੈਰਾ ਸਾਰੇ, ਪਤਾ ਲੱਗਿਆ ਕਿ ਸਵੇਰੇ 4 ਵਜੇ ਇਹ ਲਾਪਤਾ ਹੋਇਆ ਤੇ ਕੁਝ ਸਮੇਂ ਬਾਅਦ ਸ਼ਹਿਰ ਦੇ ਨੇੜਿਓਂ ਹੀ ਇਹਨੂੰ ਲੱਭ ਲਿਆ। ਪੁਲਿਸ ਭਾਸ਼ਾ ਦੇ ਵਿੱਚ ਇਹਨੂੰ ਬਰਾਮਦ ਕਰ ਲਿਆ। ਇਹ ਅਜੇ ਹੁਣ ਪੁਲਿਸ ਤਫਤੀਸ਼ ਦਾ ਹਿੱਸਾ ਹੈ। ਜੇ ਇਹ ਸੁਖ ਦਿਲਮਨ ਕਾਲਜ ਸਕੂਲ ਦੇ ਵਿੱਚੋਂ ਕਿਤੇ ਗਿਆ, ਇਹਦਾ ਕੀ ਕਾਰਨ ਹੈ, ਕਿਹਦੇ ਨਾਲ ਗਿਆ, ਜਿਨ੍ਹਾਂ ਨਾਲ ਗਿਆ ਉਹ ਕੌਣ ਸੀ, ਉਹਨਾਂ ਦਾ ਪਿਛੋਕੜ ਕੀ ਹੈ, ਕੀ ਕੋਈ ਪਿਆਰ ਮੁਹੱਬਤ ਦੀ ਗੱਲ ਤਾਂ ਨਹੀਂ ਸੀ? ਇਹ ਤਮਾਮ ਜਾਂਚ ਦਾ ਵਿਸ਼ਾ ਨੇ। ਇਹਦੇ ਬਾਰੇ ਪੁਲਿਸ ਜਦੋਂ ਅਧਿਕਾਰਤ ਬਿਆਨ ਜਾਰੀ ਕਰੇਗੀ, ਉਹਦਾ ਪਤਾ ਆਪਾਂ ਨੂੰ ਉਸ ਵੇਲੇ ਲੱਗੇਗਾ।
ਜੀ। ਸੋ Kunwar Vijay Pratap ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਅੱਜ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬੇਅਦਬੀ ਸਣੇ ਕਿਸਾਨਾਂ ਦਾ ਮੁੱਦਾ ਚੁੱਕਿਆ ਜੀ।
Kunwar Vijay Pratap ਸਿੰਘ ਨੇ ਬਿਲਕੁਲ ਜਿਹੜੀ ਉਹ ਸਿੱਟ ਬਣੀ ਉਸ ਵੇਲੇ ਪ੍ਰਬੋਧ ਕੁਮਾਰ ਤੇ ਆ ਜਿਹੜਾ ਅਰੁਣਪਾਲ ਸਿੰਘ ਆ ਜੇਲ੍ਹਾਂ ਦਾ ਅੱਜ ਕੱਲ੍ਹ, ਇਹਦਾ ਗੱਲਬਾਤ ਕੀਤੀ। ਉਹ ਕਹਿੰਦੇ ਸਾਡੇ ਕੋਲੇ ਗੋਲੀ ਕਾਂਡ ਸੀ। ਕਹਿੰਦੇ ਮੈਨੂੰ ਅੱਜ ਤੱਕ ਦੱਸ ਦਿਓ ਵੀ ਅਰੁਣਪਾਲ ਸਿੰਘ ਤੇ ਪ੍ਰਬੋਧ ਕੁਮਾਰ ਨੇ ਕਦੇ ਅੱਜ ਤੱਕ ਕੋਈ ਕੇਸ ਹਿਸਟਰੀ ਲਿਖੀ ਹੈ, ਜਿਹਨੂੰ ਪੁਲਿਸ ਭਾਸ਼ਾ ਦੇ ਵਿੱਚ ਆਪਾਂ ਜਿਮਨੀ ਕਹਿੰਦੇ ਆ, ਉਹਦੇ ਵਿੱਚ ਕੇਸ ਦਾ ਪੂਰਾ ਇਤਿਹਾਸ ਲਿਖਿਆ ਜਾਂਦਾ ਹੈ।
ਉਹ ਕਹਿੰਦੇ ਮੈਨੂੰ ਤਾਂ ਨਹੀਂ ਲੱਗਦਾ ਇਹਨਾਂ ਨੇ ਲਿਖੀ ਹੈ। ਉਹਨਾਂ ਨੇ ਬਿਲਕੁਲ ਸਿੱਧੇ ਤਰੀਕੇ ਦੇ ਨਾਲ ਉਸ ਵੇਲੇ ਦੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤੇ ਸਿੱਧਾ ਚਾਰਜ ਲਾਤਾ ਕਿ ਇਹ ਮਾਮਲੇ ਇਹਨਾਂ ਦੀ ਛਤਰ ਛਾਇਆ ਹੇਠ ਵਾਪਰੇ ਹੈ। ਵੋਟਾਂ ਦਾ ਸੌਦਾ ਸੀ ਤੇ ਵੋਟਾਂ ਕਰਕੇ ਹੀ ਇਹ ਕੁਝ ਵਾਪਰਿਆ, ਵੱਡੀ ਗੱਲ ਹੈ। ਸੋ ਇਹ ਮਾਮਲਾ ਜਿਹੜਾ ਹੈਗਾ ਅੱਜ Kunwar Vijay Pratap ਨੇ ਇੱਕ ਤਾਂ ਇਹ ਬੋਲਿਆ, ਇੱਕ ਉਹ ਕਹਿੰਦੇ ਵੀ MSP ਤੇ ਕਾਨੂੰਨ ਬਣਾ ਦਿਓ। ਉਹ ਕਾਨੂੰਨ ਜਿਹੜਾ ਕਿ ਕਿਉਂਕਿ ਰਾਜਾਂ ਦਾ ਸਬਜੈਕਟ ਹੈ, ਤੁਸੀਂ ਬਣਾ ਸਕਦੇ ਹੋ। ਦਿਲਚਸਪ ਗੱਲ ਇਹ ਹੈ ਕਿ 14 ਮਹੀਨਿਆਂ ਤੋਂ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਜਲਦੀ ਕਰ ਦਿਆਂਗੇ, ਅਜੇ ਅਸੀਂ ਸਟੇਕ ਹੋਲਡਰ ਨਾਲ ਗੱਲ ਕਰਨੀ ਹੈ, ਤੇ ਜੇ ਜਿਹੜੀ ਟੀਮ ਤੁਸੀਂ ਬਣਾਈ ਉਹਨੇ ਗੱਲ ਹੀ ਨਹੀਂ ਕੀਤੀ, ਪਰ ਰਿਪੋਰਟ ਕਾਹਦੀ ਤਿਆਰ ਕੀਤੀ ਹੈ? ਸੋ 14 ਮਹੀਨਿਆਂ ਤੋਂ ਤਾਂ ਗੱਲ ਹੋਈ ਨਹੀਂ। ਹੁਣ ਜੇ ਵਿਧਾਨ ਸਭਾ 'ਚ ਸਵਾਲ ਪੁੱਛ ਲਿਆ, ਅਜੇ ਇਹ ਗੱਲ ਕਰਨਗੇ, ਇਹਦਾ ਮਤਲਬ ਇਹ ਸਮਝੋ ਕਿ ਖੇਤੀ ਨੀਤੀ ਵਾਲੀ ਉਹ ਰਿਪੋਰਟ ਠੰਡੇ ਬਸਤੇ 'ਚ ਪੈ ਗਈ। 6 ਮਹੀਨੇ ਤੱਕ ਗਈ। ਅਗਲਾ ਸੈਸ਼ਨ 6 ਮਹੀਨੇ ਬਾਅਦ ਜਿਹੜਾ ਵਿੰਟਰ ਸੈਸ਼ਨ ਹੈ, ਸਰਦ ਰੁੱਤ ਸੈਸ਼ਨ, ਉਹ ਉਦੋਂ ਹੋਣਾ ਹੈ। ਇਹ ਤਾਂ ਮੰਨ ਕੇ ਚੱਲੋ ਕਿ ਤੱਕ ਗਿਆ। ਹੁਣ ਆ ਜਾਓ ਤੁਸੀਂ, ਜਿਹੜਾ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਟੀਮਾਂ ਬਣੀਆਂ ਭਾਵੇਂ ਬੇਅਦਬੀ ਦੀਆਂ ਸੀ ਜਾਂ ਬੇਅਦਬੀ ਤੋਂ ਬਾਅਦ ਗੋਲੀकांड ਦੀਆਂ ਸੀ, ਉਹ ਸਾਰੇ ਦੇ ਸਾਰੇ ਉਹਨਾਂ ਦਾ ਕੀ ਕੀ ਭੂਮਿਕਾ ਸੀ ਵਿਸਥਾਰ ਦੇ ਵਿੱਚ ਉਹਨਾਂ ਨੇ ਕਿਹਾ। ਨਾਲ ਵਿਧਾਨ ਸਭਾ ਤੋਂ ਸੈਸ਼ਨ ਦੇ ਵਿੱਚ ਸਪੀਕਰ ਸਾਹਿਬ ਤੋਂ ਇਹ ਗੱਲ ਮੰਗੀ ਕਿ ਮਾਨਯੋਗ ਸਪੀਕਰ ਸਾਹਿਬ, ਬੇਅਦਬੀ ਵਾਲੇ ਮਾਮਲੇ ਦੇ ਉੱਤੇ ਇੱਕ ਪੂਰਾ ਦਿਨ ਬਹਿਸ ਕਰਾਈ ਜਾਵੇ ਤਾਂ ਕਿ ਮੈਂ ਵਿਸਥਾਰ 'ਚ ਦੱਸਾਂ। ਬਹੁਤ ਵਿਸਥਾਰ ਹੈ ਜਿਹੜਾ Kunwar Vijay Pratap ਆਪਣੇ ਕੋਲ ਲਈ ਫਿਰਦੇ ਨੇ। ਜੀ
ਜੀ। ਸੋ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿੱਥੇ ਹਰਿਆਣੇ ਦੇ ਵਿੱਚ ਚੋਣਾਂ ਨੇ ਵਿਧਾਨ ਸਭਾ ਦੀਆਂ, ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤੇ ਗੱਠਜੋੜ ਨੂੰ ਲੈ ਕੇ ਉਹਨਾਂ ਕਿਹਾ ਕਿ ਇਹਨਾਂ ਦੇ ਵੱਸ ਨਾ ਆ ਜਾਏ, ਨਹੀਂ ਪਛਤਾਓਗੇ ਜੀ।
ਦੇਖੋ, ਜਿਹੜੇ ਪੰਜਾਬ ਦੇ ਪ੍ਰਮੁੱਖ ਆਗੂ ਨੇ ਉਹਨਾਂ ਦਾ ਮਤਭੇਦ ਉਸ ਵੇਲੇ ਸ਼ੁਰੂ ਹੋ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਸ਼ਾਨੇ ਕਾਂਗਰਸ ਪਾਰਟੀ ਦੇ ਆਗੂਆਂ ਤੇ ਸਾਧਣੇ ਸ਼ੁਰੂ ਕਰਤੇ, ਖਾਸ ਕਰ ਆ ਭਾਰਤ ਭੂਸ਼ਣ ਆਸ਼ੂ, ਸਾਧੂ ਸਿੰਘ ਧਰਮਸੋਤ, ਸੰਗਤ ਸਿੰਘ ਗਿਲਜੀਆਂ, ਓਪੀ ਸੋਨੀ ਸਮੇਤ ਤਮਾਮ ਹੋਰ ਆਗੂ।
ਲੋਕਾਂ 'ਚ ਕਹਿੰਦੇ ਸੀ ਕਿ ਭ੍ਰਿਸ਼ਟਾਚਾਰੀ ਨੇ, ਤੇ ਮੁੜ ਕੇ ਅਕਾਲੀ ਕਾਂਗਰਸ ਵਾਲਿਆਂ ਨੂੰ ਇੱਕ ਵਾਸ਼ਿੰਗ ਮਸ਼ੀਨ ਮੋਦੀ ਸਾਹਿਬ ਤੋਂ ਉਧਾਰੀ ਲੈ ਆਏ, ਉਹਦੇ ਵਿੱਚ ਧੋ ਧੋ ਕੇ ਆਪਣੀ ਪਾਰਟੀ ਸ਼ਾਮਲ ਕਰਨ ਲੱਗੇ। ਸੁਸ਼ੀਲ ਰਿੰਕੂ ਉਹਦੇ ਵਿੱਚੋਂ ਇੱਕ ਹੈ। ਫਿਰ ਆ ਭਾਰਤੀ ਜਨਤਾ ਪਾਰਟੀ ਦੇ ਮਹਿੰਦਰ ਭਗਤ ਨੂੰ ਲੈ ਆਏ, ਉਹਨੂੰ MLA ਬਣਾ ਲਿਆ ਤੇ ਕਹਿੰਦੇ ਤੈਨੂੰ ਤਾਂ ਮੰਤਰੀ ਬਣਾਵਾਂਗੇ। 2 ਮਹੀਨੇ ਹੋ ਗਏ, ਅਜੇ ਤੱਕ ਮੰਤਰੀ ਤਾਂ ਬਣੇ ਨਹੀਂ। ਹੁਣ ਤੀਜਾ ਲਾਰਾ ਜਾ ਕੇ ਡਿੰਪੀ ਹੋਰਾਂ ਨਾਲ ਲਾ ਲਿਆ। ਸੋ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਮੇਰਾ ਤਜਰਬਾ ਹੈ, ਇਹਨਾਂ ਨੂੰ ਨਾਲ ਨਾਲ ਰਲਾਇਓ, ਇਹ ਤਾਂ ਉਹ ਗੱਲ ਕਰਨਗੇ ਆਪ ਵੀ ਡੁੱਬੇ ਬਾਹਮਣਾ ਜਜਮਾਨ ਵੀ ਡੋਬੇ। ਬਾਕੀ ਕਹਿੰਦੇ ਇੰਡੀਆ ਗੱਠਜੋੜ ਦਾ ਹਿੱਸਾ ਨੇ, ਜਿਹੜੀ ਕਾਂਗਰਸ ਦੀ ਹਾਈ ਕਮਾਨ ਹੈ ਉਹਨੇ ਆਪਣੇ ਤਰੀਕੇ ਨਾਲ ਦੇਖਣਾ ਹੈ। ਉਹ ਕਹਿੰਦੇ 22 ਦੇ ਵਿੱਚ 92 ਆਏ ਸੀ, ਦੋ ਹਿੱਸੇ ਉੱਡ ਗਏ, ਆ ਲੋਕ ਸਭਾ ਚੋਣਾਂ 'ਚ 32 ਰਹਿ ਗਏ। 32। ਜਦੋਂ ਆਪਾਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਜਿਹਦੇ 33 ਨੰਬਰ ਨਹੀਂ ਆਉਂਦੇ ਸੀ ਉਹਨੂੰ ਫੇਲ ਮੰਨਿਆ ਜਾਂਦਾ ਸੀ, ਇਹ ਤਾਂ ਫੇਲ ਅੰਕ ਤੋਂ ਵੀ ਥੱਲੇ ਚਲੇ ਗਏ। ਸੋ ਇਹ ਤਰਕ ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ ਹੈ। ਪਰ ਸੂਤਰਾਂ ਦੇ ਹਵਾਲੇ ਤੋਂ ਅੱਜ ਆਪ ਦੇ ਆਗੂ ਰਾਘਵ ਚੱਢਾ ਤੇ ਕੇਸੀ ਵੇਣੂਗੋਪਾਲ ਦੇ ਵਿੱਚ ਗੱਲਬਾਤ ਹੋਣੀ ਹੈ। ਸੰਜੇ ਸਿੰਘ ਕਹਿ ਚੁੱਕੇ ਨੇ ਕਿ ਅਸੀਂ ਰਾਹੁਲ ਗਾਂਧੀ ਦੇ ਵਿਚਾਰ ਦਾ ਸਵਾਗਤ ਕਰਦੇ ਹਾਂ। ਰੌਲਾ ਪਿਆ ਵਾ ਕਿਉਂਕਿ ਇਹਨਾਂ ਨੂੰ ਇੱਕ ਸੀਟ ਦਿੱਤੀ ਸੀ ਲੋਕ ਸਭਾ ਦੀ, ਇੱਕ ਸੀਟ ਦੇ ਵਿੱਚ 9 ਵਿਧਾਨ ਸਭਾ ਹਲਕੇ ਹੁੰਦੇ ਨੇ ਤੇ 9 ਉਹਨਾਂ ਦਾ ਅਧਿਕਾਰ ਬਣਦਾ 90 ਚੋਂ। ਪਤਾ ਲੱਗਿਆ ਕਿ 4-5 ਦੇਣਾ ਚਾਹੁੰਦੇ ਨੇ, 4 5 3 4, ਉਹ 9 ਕਹਿੰਦੇ ਆ। ਸੂਤਰ ਇਹ ਗੱਲ ਕਲੀਅਰ ਕਰ ਰਹੇ ਨੇ ਕਿ 6 ਜਾਂ 7 ਤੇ ਸਮਝੌਤਾ ਇਹਨਾਂ ਦਾ ਹੋ ਸਕਦਾ ਹੈ। ਰਾਹੁਲ ਗਾਂਧੀ ਨੇ ਇਹ ਸਾਰਾ ਕੁਝ ਭੁਪਿੰਦਰ ਸਿੰਘ ਹੁੱਡਾ ਸਾਬਕਾ ਮੁੱਖ ਮੰਤਰੀ ਵੱਲ ਗੱਲ ਕੀਤੀ ਹੈ ਕਿ ਤੁਸੀਂ ਇਹ ਤੇ ਵਿਚਾਰ ਕਰਕੇ ਸਾਨੂੰ ਦੱਸੋ। ਉਮੀਦ ਹੈ ਜਿਹੜੀ ਵੋਟ ਇਹ ਤੋੜਨਗੇ, ਰਾਹੁਲ ਗਾਂਧੀ ਦੇ ਮਨ 'ਚ ਇਹ ਹੈ ਜੇ ਇਹ ਵੱਖਰੇ ਖੜ ਗਏ, ਮੰਨ ਲਓ ਹਜ਼ਾਰ ਹਜ਼ਾਰ ਵੋਟ ਵੀ ਤੋੜ ਗਏ, ਜਦ ਕਿ ਇਕੱਠ ਵੱਠ ਇਹਨਾਂ ਦੇ ਵਾਹਵਾ ਹੁੰਦੇ ਨੇ, ਤਾਂ ਉਹਦਾ ਨੁਕਸਾਨ ਕਾਂਗਰਸ ਨੂੰ ਹੋਵੇਗਾ, ਫਾਇਦਾ ਭਾਰਤੀ ਜਨਤਾ ਪਾਰਟੀ ਲੈ ਜਾਏਗੀ। ਇਸ ਕਰਕੇ ਇਹਨਾਂ ਨਾਲ ਗੱਠਜੋੜ ਕਰ ਲੈਣਾ ਚੰਗਾ ਹੈ। ਬਾਕੀ ਦੇਖਦੇ ਹਾਂ ਹੁਣ ਕਿਹੜੀਆਂ ਕਿਹੜੀਆਂ ਸੀਟਾਂ ਤੇ ਇਹਨਾਂ ਦਾ ਗੱਠਜੋੜ ਹੁੰਦਾ।
ਜੀ। ਸੋ ਦੂਜੇ ਪਾਸੇ ਪਹਿਲਵਾਨ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਹੁਣ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ, ਰਾਹੁਲ ਗਾਂਧੀ ਵੱਲੋਂ ਸ਼ਾਮਲ ਕਰਾਇਆ ਗਿਆ ਤੇ ਢਿੱਲੋਂ ਸਾਹਿਬ, ਦੂਜੇ ਪਾਸੇ ਹਰਿਆਣੇ ਦੇ ਵਿੱਚ ਉਹਨਾਂ ਨੂੰ ਸੀਟਾਂ ਵੀ ਆਫਰ ਕਰ ਦਿੱਤੀਆਂ ਗਈਆਂ ਨੇ ਜੀ।
ਦੇਖੋ, ਜਿਹੜਾ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਤਾਂ ਰੋਲਿਆ ਸੜਕਾਂ ਤੇ। ਹਰਿਆਣੇ ਦੇ ਵਿੱਚ ਦੋ ਹੀ ਪ੍ਰਮੁੱਖ ਪਾਰਟੀਆਂ ਨੇ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ। 10 ਸਾਲ ਰਾਜ ਕਰ ਗਿਆ ਏ ਭਾਰਤੀ ਜਨਤਾ ਪਾਰਟੀ ਤੇ 10 ਹੀ ਕੀਤਾ ਸੀ ਹੁੱਡਾ ਸਾਹਿਬ ਨੇ। ਭਾਜਪਾ ਜੋ ਜਾ ਨਹੀਂ ਸਕਦੇ, ਜੋ ਦੁਰਦਸ਼ਾ ਇਹਨਾਂ ਪਹਿਲਵਾਨਾਂ ਦੀ ਉਹਨਾਂ ਨੇ ਕੀਤੀ, ਤੇ ਦੋਨੋਂ ਕਾਂਗਰਸ ਵੱਲੋਂ ਚੋਣ ਲੜ ਸਕਦੇ ਨੇ। ਸੀਟਾਂ ਦੇ ਵਿੱਚ ਵੀ ਕਿਹਾ ਗਿਆ ਹੈ ਜਿੱਥੋਂ ਲੜਨਾ ਚਾਹੁੰਦਾ, ਇੱਕ ਤਾਂ ਭਵਾਨੀ, ਇੱਕ ਬਾਦਲੀ, ਸੋਨੀਪਤ ਜਾਂ ਬਹਾਦਰਗੜ੍ਹ। ਇਹ ਜ਼ਿਆਦਾ ਇੰਟਰਸਟ ਸੋਨੀਪਤ 'ਚ ਆ, ਉੱਥੇ ਕੋਈ ਉਹਨਾਂ ਦਾ ਪ੍ਰਮੁੱਖ ਆਗੂ ਆ ਜਿਹੜਾ ਨਹੀਂ ਛੱਡਣਾ ਚਾਹੁੰਦਾ। ਜਿਹੜਾ ਵਿਨੇਸ਼ ਹੈ ਇਹਨੂੰ ਜਲਾਣਾ, ਦਾਦਰੀ ਜਾਂ ਬਾਲਵੇ, ਇਹਨਾਂ ਤੋਂ ਕਿਤੇ ਇਹਨੂੰ ਕੁੜੀ ਨੂੰ ਵਿਨੇਸ਼ ਫੋਗਾਟ ਨੂੰ ਲੜਾਇਆ ਜਾ ਸਕਦਾ ਹੈ। ਗੱਲਬਾਤ ਹੋ ਚੁੱਕੀ ਹੈ, ਲਗਭਗ 66 ਸੀਟਾਂ ਕਾਂਗਰਸ ਪਾਰਟੀ ਆਪਣੀਆਂ ਜਿਹੜੀਆਂ ਨੇ ਉਹ ਚੁਣ ਚੁੱਕੀ ਹੈ, ਫਾਈਨਲ ਕਰ ਚੁੱਕੀ ਹੈ। ਜਿਹੜੀਆਂ ਬਾਕੀ ਸੀਟਾਂ ਰਹਿ ਗਈਆਂ 23, 24, ਉਹਦੇ ਵਿੱਚ ਹੋ ਸਕਦਾ ਉਹ ਦੋ ਇਹਨਾਂ ਨੂੰ ਤੇ ਆਮ ਆਦਮੀ ਪਾਰਟੀ ਜਾਂ ਕੋਈ ਹੋਰ ਜਿਹੜਾ ਦੂਜੇ ਪਾਸੇ ਆਉਂਦਾ ਹੈ ਉਹਨੂੰ ਸ਼ਾਇਦ ਐਡਜਸਟ ਕਰਨ ਦੇ ਮੂਡ 'ਚ ਲੱਗਦੇ ਹੈ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, BKU Ugrahan ਵੱਲੋਂ ਜਿੱਥੇ ਚੰਡੀਗੜ੍ਹ ਦੇ ਵਿੱਚ ਮੋਰਚਾ ਖੋਲ੍ਹਿਆ ਹੈ ਤੇ ਅੱਜ ਸਰਕਾਰ ਵੱਲੋਂ ਉਹਨਾਂ ਨੂੰ ਸੱਦ ਲਿਆ ਗਿਆ ਜੀ ਮੀਟਿੰਗ ਵਾਸਤੇ।
ਦੇਖੋ, ਜਿਹੜਾ ਇਹ ਐਲਾਨ ਕਰਤਾ ਸੀ ਕਿ ਜੇ ਤੁਸੀਂ ਸਾਡੀ ਗੱਲ ਨਹੀਂ ਸੁਣਦੇ ਤਾਂ ਅਸੀਂ ਇਹ ਸੰਘਰਸ਼ ਜਾਰੀ ਰੱਖਾਂਗੇ। ਪਤਾ ਇਹ ਲੱਗਿਆ ਕਿ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ, ਉਹਨਾਂ ਦੀ ਅਗਵਾਈ ਵਿੱਚ ਸੰਬੰਧਿਤ ਮਹਿਕਮਿਆਂ ਦੀ ਇੱਕ ਮੀਟਿੰਗ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਵਿੱਚ ਸੱਦੀ ਜਾ ਚੁੱਕੀ ਹੈ 5 ਵਜੇ। ਉੱਥੇ ਇਹ ਅਧਿਕਾਰੀ ਪਹਿਲਾਂ ਮੀਟਿੰਗ ਕਰਨਗੇ, ਬਾਅਦ ਦੇ ਵਿੱਚ ਉਹ ਕਿਸਾਨਾਂ ਨਾਲ ਵੀ ਡਿਸਕਸ ਕਰ ਸਕਦੇ ਆ ਕਿ ਅਸੀਂ ਆਹ ਫਾਰਮੂਲਾ ਤਿਆਰ ਕੀਤਾ ਹੈ, ਕਿਸਾਨਾਂ ਦੀ ਸਹਿਮਤੀ ਬਣਦੀ ਆ ਕਿ ਨਹੀਂ ਬਣਦੀ, ਇਹ ਮਾਮਲਾ ਤਾਂ ਅੱਗੇ ਜਾ ਕੇ ਹੈ। ਪਰ ਉਹ ਇਸ ਮਾਮਲੇ ਦੇ ਵਿੱਚ ਇਕੱਠੇ ਹੋਣਗੇ। ਕਿਹੜਾ ਫਾਰਮੂਲਾ ਬਣਦਾ, ਕਿਸਾਨਾਂ ਨੂੰ ਕਿੰਨਾ ਕੁ ਪਸੰਦ ਆਉਂਦਾ ਹੈ, ਪਰ ਅਸੀਂ ਬਹੁਤ ਚਿਰ ਤੋਂ ਕਹਿੰਦੇ ਹਾਂ ਕਿ ਇਕੱਠੇ ਹੋ ਕੇ ਬੈਠੋ ਤੇ ਇਕੱਠੇ ਹੋ ਕੇ ਬਹਿ ਕੇ ਜੇ ਕੁਝ ਨਹੀਂ ਇੱਕ ਦੂਜੇ ਦੀ ਗੱਲ ਸੁਣੋਗੇ, ਕੁਝ ਤੁਸੀਂ ਦੱਸੋਗੇ, ਕੁਝ ਉਹ ਕਹਿਣਗੇ, ਤੇ ਉਹਦੇ ਵਿੱਚੋਂ ਕੋਈ ਨਿਕਲੇਗਾ ਹੱਲ ਉਹਦਾ, ਇਹ ਤਾਂ ਸਮਾਂ ਦੱਸੇਗਾ। ਪਰ ਗੱਲਬਾਤ ਹੋਣ ਜਾ ਰਹੀ ਹੈ, ਇਹਨੂੰ ਆਪਾਂ ਨੂੰ ਪਾਜ਼ਿਟਿਵ ਮਾਮਲੇ 'ਚ ਹੀ ਲੈਣਾ ਚਾਹੀਦਾ ਹੈ। ਅਖੀਰ ਕਿਤੇ ਨਾ ਕਿਤੇ ਗੱਲਬਾਤ ਰਾਹੀਂ ਹੀ ਮਸਲਾ ਹੱਲ ਹੋਣਾ ਹੈ। ਇੱਕ ਚੀਜ਼ ਸਮਝਣ ਦਾ ਯਤਨ ਕਰੋ, ਰਕੇਸ਼ ਟਿਕੈਤ ਜਿਹੜੇ ਕੌਮੀ ਆਗੂ ਨੇ ਕਿਸਾਨ ਯੂਨੀਅਨ ਦੇ, ਉਹ ਕਹਿੰਦੇ ਅਸਲ ਦੇ ਵਿੱਚ ਆ ਜਿਹੜਾ ਹਰਿਆਣਾ ਪੰਜਾਬ ਦਾ ਬਖੇੜਾ ਖੜਾ ਕੀਤਾ ਵਾ, ਤੁਸੀਂ 200 ਦਿਨ ਤੋਂ ਬੈਠੇ ਹੋ, ਇਹ ਤੁਹਾਡੇ ਰਾਹੀਂ ਲੋਕਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ ਕਿ ਲੋਕਾਂ ਨੂੰ ਕਿਸਾਨ ਤੰਗ ਕਰਦੇ ਆ। ਇਹਨਾਂ ਦੀ ਗੱਲ ਸਮਝੋ। ਤੇ ਉਹਨਾਂ ਨੇ ਸਾਰਿਆਂ ਧੜਿਆਂ ਨੂੰ ਬੇਨਤੀ ਕੀਤੀ ਹੈ ਕਿ ਹਉਮੈ ਛੱਡੋ, ਇੱਕ ਮੰਚ ਤੇ ਇਕੱਠੇ ਹੋ। ਜੇ ਸੰਯੁਕਤ ਕਿਸਾਨ ਮੋਰਚਾ ਇੱਕ ਦਾ ਹੈਗਾ ਵੈਸੇ ਤੇ ਦੂਜੇ ਦਾ ਹੈਗਾ ਗੈਰ ਰਾਜਨੀਤਿਕ, ਕੰਮ ਰਾਜਨੀਤਿਕਾਂ ਤੋਂ ਕਰਾਉਣਾ ਹੈ। ਸੋ ਸਾਰੇ ਇਹਦੇ ਵਿੱਚ ਇੱਕੋ ਝੰਡੇ ਥੱਲੇ ਇਕੱਠੇ ਹੋ ਜੇ ਤੁਸੀਂ ਕੁਝ ਕਰਨਾ ਹੈ, ਨਹੀਂ ਤਾਂ ਜਿਹੜਾ ਪਾਟਿਆ ਟੱਬਰ ਹੁੰਦਾ ਹੈਗਾ ਉਹ ਕਦੇ ਕੋਈ ਚੱਜ ਦੀ ਚੀਜ਼ ਪ੍ਰਾਪਤ ਨਹੀਂ ਕਰਦਾ ਹੁੰਦਾ। ਇਹਨਾਂ ਨੂੰ ਵੀ ਸੋਚਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਜਿਹੜੇ ਹਾਈਵੇ ਦੇ ਪ੍ਰੋਜੈਕਟ ਸੀ ਢਿੱਲੋਂ ਸਾਹਿਬ, ਉਹ ਮੁੜ ਲੀਹ ਦੇ ਉੱਤੇ ਆ ਗਏ ਨੇ, ਹੌਲੀ ਹੌਲੀ ਉਹਨਾਂ ਦੇ ਉੱਤੇ ਜਿਹੜਾ ਕੰਮ ਹੈ ਉਹ ਹੋਣਾ ਸ਼ੁਰੂ ਹੋ ਗਿਆ ਜੀ।
ਦੇਖੋ, ਕਈ ਥਾਵਾਂ ਦੇ ਉੱਤੇ ਰੇੜਕੇ ਖਤਮ ਨੇ, ਪਰ ਕਈ ਥਾਵਾਂ ਦੇ ਉੱਤੇ ਰੇੜਕੇ ਜਿਉਂਦੀ ਤਿਉਂ ਨੇ। ਜਦੋਂ ਤੁਸੀਂ ਇਹਨੂੰ ਸਟੱਡੀ ਕਰੋ, ਇਹ ਕਿਸਾਨ ਵਰਸਸ ਸਰਕਾਰ ਨਹੀਂ ਹੈਗਾ। ਕਈ ਮਾਮਲੇ ਇਹੋ ਜਿਹੇ ਨੇ, ਮੰਨ ਲਓ ਭਰਾਵਾਂ ਦੀ ਵੰਡ ਹੈ, ਮੁਸ਼ਤਰਕਾ ਖਾਤਾ ਸੀ, ਬਾਅਦ ਦੇ ਵਿੱਚ ਵੰਡ ਹੋ ਗਈ, ਕਿਸੇ ਦਾ ਘਟ ਗਿਆ, ਕਿਸੇ ਦਾ ਵੱਧ ਗਿਆ। ਇਸ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੀ ਜ਼ਮੀਨ ਹਾਸਲ ਕਰਨੀ ਹੈ, ਉਹਦੇ ਵਿੱਚ ਕੁਝ ਅੜਿੱਕੇ ਇਹੋ ਜਿਹੇ ਨੇ ਕਿ ਕੇਸ ਅਦਾਲਤਾਂ 'ਚ ਸੁਣਵਾਈ ਅਧੀਨ ਨੇ, ਉਹ ਮਾਮਲਾ ਵੀ ਹੈ। ਕਈ ਥਾਵਾਂ ਤੇ ਇਹ ਹੈ ਕਿ ਜੇ ਖੇਤ ਵੰਡਿਆ ਗਿਆ, ਮੈਨੂੰ ਜਾਣਕਾਰੀ ਇਹ ਪ੍ਰਾਪਤ ਹੋਈ ਸੀ ਕਿ ਜਿੱਥੇ ਕਿਸਾਨ ਦਾ ਖੇਤ ਵੰਡਿਆ ਗਿਆ ਨਾ, ਉੱਥੇ ਉਹ ਟਰੈਕਟਰ ਟਰਾਲੀ ਦੇ ਲਾਂਘੇ ਵਾਸਤੇ ਇਹਨਾਂ ਨੂੰ ਜ਼ਮੀਨ ਦੋਜ ਦੇ ਦੇਣਗੇ। ਜਿੱਥੇ ਉਹਨਾਂ ਦਾ ਟਿਊਬਵੈੱਲ ਦਾ ਪੰਗਾ ਆ ਗਿਆ, ਉੱਥੇ ਵੀ ਸ਼ਾਇਦ ਉਹ ਪਾਈਪ ਦਾ ਪ੍ਰਬੰਧ ਕਰਵਾ ਦੇਣਗੇ। ਪਰ ਇਹ ਮਸਲਾ ਹੱਲ ਹੋਣਾ ਚਾਹੀਦਾ। ਪ੍ਰੋਜੈਕਟ ਬੰਦ ਨਹੀਂ ਹੁੰਦੇ, ਪ੍ਰੋਜੈਕਟ ਚੱਲਦੇ ਰਹਿੰਦੇ ਨੇ।
ਸੋ ਕਿਸਾਨ ਜੇ ਕਹਿੰਦੇ ਨੇ ਕਿ ਸਾਨੂੰ ਮੁਆਵਜ਼ਾ ਨਹੀਂ ਪੂਰਾ ਮਿਲ ਰਿਹਾ, ਇਹ ਇੰਨਾ ਅੜਿੱਕਾ ਕਿਉਂ ਪਾਇਆ ਜਾ ਰਿਹਾ ਹੈ? ਜੇ ਅੜਿੱਕਾ ਨਹੀਂ ਪਊ ਤਾਂ ਕੋਈ ਹਿਸਾਬ ਕਿਤਾਬ ਕਰਨ ਕਿਉਂ ਆਊਗਾ? ਬੜਾ ਕੁਛ ਇਹਦੇ 'ਚ ਹੁੰਦਾ ਹੈ। ਮੈਂ ਬੇਨਤੀ ਕਰਦਾ ਬੜੇ ਅਦਬ ਨਾਲ ਇਹ ਮਸਲੇ ਨੂੰ ਗੱਲਬਾਤ ਰਾਹੀਂ। ਕਈ ਥਾਵਾਂ ਤੇ ਕਹਿੰਦੇ ਆ ਕਿ 92-93% ਮਸਲਾ ਹੱਲ ਹੋ ਗਿਆ, ਹਾਥੀ ਨਿਕਲ ਗਿਆ, ਪੂੰਛ ਜਿਹੀ ਰਹਿ ਗਈ ਹੈ, ਪਰ ਉਹ ਵੀ ਮਿਲ ਬੈਠ ਕੇ ਗੱਲਬਾਤ ਰਾਹੀਂ ਹੱਲ ਕਰਨਾ ਚਾਹੀਦਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਢਿੱਲੋਂ ਸਾਹਿਬ, ਜਿੱਥੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਤੇ ਉੱਥੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੂੰ ਨਾਇਬ ਸਿੰਘ ਸੈਣੀ ਨੂੰ ਦਿੱਲੀ ਬੁਲਾ ਲਿਆ ਗਿਆ, ਕਹਿੰਦੇ ਸੂਚੀ ਜਾਰੀ ਹੋਣ ਵਾਲੀ ਹੈ ਜੀ।
ਹਾਂ, ਉਹ 70 ਦੇ ਕਰੀਬ ਉਹਨਾਂ ਦਾ ਰੇੜਕਾ ਤਕਰੀਬਨ ਤਕਰੀਬਨ ਖਤਮ ਹੋ ਚੁੱਕਿਆ ਹੈ। ਉਹਨਾਂ ਨੂੰ ਉੱਥੇ ਸੱਦਿਆ ਗਿਆ। ਜਦੋਂ ਨਾਇਬ ਸਿੰਘ ਸੈਣੀ ਨੂੰ ਹੁਣ ਬਣਾਇਆ ਸੀ, ਅੰਬਾਲੇ ਵਾਲੇ ਵਿਜ ਸਾਹਿਬ ਫੇਰ ਰੁੱਸ ਗਏ ਸੀ। ਸੋ 60-70 ਉਮੀਦਵਾਰ ਇਹਨਾਂ ਦੇ ਪਹਿਲੀ ਸੂਚੀ ਜਾਰੀ ਹੋ ਸਕਦੀ ਹੈ। ਵਿਹੜੇ ਬੈਠੀ ਜੰਝ ਬਿੰਨੋ ਕੁੜੀ ਦੇ ਕੰਨ। ਹੁਣ ਵੋਟਾਂ ਦੀ ਤਰੀਕ ਬਦਲਤੀ ਹੈ, ਨਹੀਂ ਤਾਂ 1 ਤਰੀਕ ਨੂੰ ਸੀ, ਦਿਨ ਤਾਂ 27 ਰਹਿ ਗਏ ਸੀ। ਉਹਦੇ ਮੁਤਾਬਕ ਕਹਿੰਦੇ ਆ ਕਿ ਉਹਨਾਂ ਨੇ ਨਾਇਬ ਸਿੰਘ ਸੈਣੀ ਸਾਹਿਬ ਨੂੰ ਬੁਲਾਇਆ। ਭਾਰਤੀ ਜਨਤਾ ਪਾਰਟੀ ਦੀ CETC ਕੇਂਦਰੀ ਚੋਣ ਕਮੇਟੀ, ਸੈਂਟਰਲ ਇਲੈਕਸ਼ਨ ਕਮੇਟੀ, ਉਹਨਾਂ ਨੇ ਇਹ 60 ਤੋਂ 70 ਉਮੀਦਵਾਰ ਤਕਰੀਬਨ ਫਾਈਨਲ ਕਰ ਲਏ ਨੇ। ਜਦੋਂ ਮੀਡੀਆ ਉੱਥੇ ਅਨਿਲ ਵਿਜ ਸਾਹਿਬ ਵੀ ਗਏ, ਉਹਨਾਂ ਨੂੰ ਪੁੱਛਿਆ ਕਿ ਜੇਕਰ ਉਹਨਾਂ ਦਾ ਸੂਚੀ 'ਚ ਨਾਂ ਨਹੀਂ ਤਾਂ ਉਹ ਕੀ ਕਰਨਗੇ? ਸਾਬਕਾ ਗ੍ਰਹਿ ਮੰਤਰੀ ਵੀ ਨੇ, ਉਹ ਕਹਿੰਦੇ ਮੇਰਾ ਨਾਂ ਕਿਉਂ ਨਹੀਂ ਹੋਵੇਗਾ, ਮੇਰਾ ਤਾਂ ਸਭ ਤੋਂ ਪਹਿਲਾਂ ਹੋਵੇਗਾ। ਕਹਿੰਦੇ ਜਦੋਂ ਨਾਇਬ ਸਿੰਘ ਸੈਣੀ ਸਾਹਿਬ ਨੂੰ ਬਣਾਇਆ, ਇਹ ਤਾਂ ਉੱਠ ਕੇ ਆ ਗਏ ਸੀ। ਪਰ ਇਹ ਗੱਲ ਜ਼ਰੂਰ ਹੈਗੀ ਹੈ, ਅਨਿਲ ਵਿਜ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ। ਕਈ ਨਵੇਂ ਆ ਕੇ ਉਹਨਾਂ ਤੋਂ ਅੱਗੇ ਲੰਘ ਗਏ। ਜਦੋਂ 17 ਦੇ ਵਿੱਚ ਉਹ ਸਰਸੇ ਵਾਲੇ ਨੂੰ ਮੱਥਾ ਟੇਕਣ ਗਏ ਸੀ ਸ਼ਗਨ 51 ਲੱਖ ਦਾ, ਉਹਨਾਂ ਵਿੱਚੋਂ ਇੱਕ ਅਨਿਲ ਵਿਜ ਵੀ ਸੀਗੇ
ਜੀ।
ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਆ ਕੇ ਹੁਣ ਕੀ ਬਣਦਾ।
ਜੀ। ਸੋ ਢਿੱਲੋਂ ਸਾਹਿਬ, ਗੱਲ ਕਰਾਂਗੇ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਦੇ 315 ਦੇ ਕਰੀਬ SHO ਸਣੇ ਮੁਲਾਜ਼ਮ ਨੇ ਜਿਨ੍ਹਾਂ ਨੇ 8 ਮਹੀਨਿਆਂ ਦੇ ਵਿੱਚ ਆਪਣੀ ਨੌਕਰੀ ਛੱਡ ਦਿੱਤੀ ਹੈ ਜੀ।
ਹਾਂ, ਇਹ ਗੱਲ ਨਾ ਬੜੇ ਚਰਚਾ ਦੇ ਵਿੱਚ ਚੱਲਦੀ ਹੈ ਬੜੇ ਲੰਬੇ ਸਮੇਂ ਤੋਂ
ਜੀ।
ਉਹਨਾਂ ਨੂੰ 20 ਸਾਲ ਪੂਰੇ ਹੋ ਗਏ ਤੇ ਉਹਨਾਂ ਨੇ ਸਵੈ ਇੱਛਾ ਨਾਲ ਆਪਣੀ ਨੌਕਰੀ ਛੱਡਤੀ, ਰਿਟਾਇਰਮੈਂਟ, ਸੇਵਾ ਮੁਕਤੀ ਲੈ ਲਈ। ਜਿਹੜੇ ਤੱਥ ਸਾਹਮਣੇ ਆਏ ਨੇ ਉਹ ਬੜੇ ਹੈਰਾਨੀਜਨਕ ਨੇ। ਇੱਕ ਤਾਂ ਗੱਲ ਬਹੁਤ ਚਿਰ ਤੋਂ ਲੰਘਦੀ ਹੈ ਕਿ ਪੁਲਿਸ ਵਾਲਿਆਂ ਨੂੰ ਛੁੱਟੀ ਕੋਈ ਨਹੀਂ ਹੁੰਦੀ
ਜੀ।
ਕਿਸੇ VIP ਨੇ ਆਉਣਾ ਹੋਵੇ, ਸਾਡੇ ਤਾਂ ਭਗਵੰਤ ਮਾਨ ਮੁੱਖ ਮੰਤਰੀ ਜਦੋਂ ਨਹੀਂ ਸੀ, ਇਹ ਕਹਿੰਦੇ ਹੁੰਦੇ ਕਿ VIP ਉੱਪਰ ਦੀ ਲੰਘ ਜਾਂਦਾ ਹੈ, ਇਹ ਵਿਚਾਰੇ ਤਾਹਾਂ ਖੜ੍ਹ ਖੜ੍ਹ ਕੇ ਪੱਗਾਂ ਲਾਹੀ ਜਾਂਦੇ ਆ। ਤੇ ਹੁਣ ਜਦੋਂ ਆਪਦੀ ਸਰਕਾਰ ਆਈ ਆ, ਉਦੋਂ ਵੱਧ VIP ਬਣ ਗਏ, ਉਸ ਗੱਲ ਤੇ ਰਹੇ ਹੀ ਨਹੀਂ। ਦੂਜਾ ਉਹਨਾਂ ਤੇ ਕੰਮ ਦਾ ਦਬਾਅ, ਜਿਹੜਾ ਇੱਕ ਹੋਰ ਮਹੱਤਵਪੂਰਨ ਹੈ ਕਿ ਅਫਸਰਾਂ ਦੀਆਂ ਝਿੜਕਾਂ
ਜੀ।
ਇਹਨਾਂ ਦਾ ਇੱਕ ਤਰੀਕਾ ਨਾ, ਕੋਈ ਕਹਿੰਦਾ ਉੱਥੇ ਕਹਿ ਦਿਆ ਜੈਸ ਸਰ, ਜਾਂ ਜੋ ਮਾੜਾ ਸ਼ਬਦ ਵੀ ਵਰਤਦਾ ਨਾ ਤੂੰ ਬੜਾ, ਉਹ ਸ਼ਬਦ ਨਹੀਂ ਵਰਤਦਾ ਮੈਂ, ਜੈਸ ਸਰ
ਜੀ।
ਉਹਨਾਂ ਤੇ ਦਬਾਅ, ਉਹਨਾਂ ਤੇ ਇੰਨਾ ਕੁ ਦਬਾਅ ਮਾਨਸਿਕ ਤੌਰ ਤੇ ਪੈ ਜਾਂਦਾ ਹੈ ਕਿ ਉਹ ਬਹੁਤ ਦਬਾਅ ਦੇ ਹੇਠਾਂ ਕੰਮ ਕਰਦੇ ਆ। ਅਜਿਹੇ ਦੇ ਵਿੱਚ ਉਹਨਾਂ ਨੇ ਉਹਦੇ ਵਿੱਚ ਇੰਸਪੈਕਟਰ ਵੀ ਹੈ, ਸਬ ਇੰਸਪੈਕਟਰ ਵੀ ਹੈ, ਸਹਾਇਕ ਇੰਸਪੈਕਟਰ ਵੀ ਹੈ, ਜਿਹਨੂੰ ਆਪਾਂ ASI ਕਹਿੰਦੇ ਹਾਂ, ਉਹ ਸਾਰੇ ਦੇ ਸਾਰੇ ਨੇ। ਇਸ ਕਰਕੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹ ਨੌਕਰੀ ਨੂੰ ਸਵੈ ਇੱਛਾ ਨਾਲ ਅਲਵਿਦਾ ਕਹਿੰਦੇ ਹਾਂ, ਕਿਉਂਕਿ ਉਹਨਾਂ ਨੂੰ ਸਾਰੇ ਭੱਤੇ ਵਗੈਰਾ ਤੋਂ ਪੂਰੇ ਮਿਲ ਜਾਂਦੇ ਆ ਔਰ ਜੋ 20 ਸਾਲ ਚ ਕਰ ਲਿਆ। ਆਮ ਤੌਰ ਤੇ ਅਸੀਂ ਬਾਅਦ ਦੇ ਵਿੱਚ ਦੇਖਿਆ ਕਿ ਜਿਹੜੇ ਅੱਜ ਕੱਲ੍ਹ ਸੁਰੱਖਿਆ ਏਜੰਸੀਆਂ ਨੇ, ਜਿਹੜਾ ਬੰਦਾ DSP ਜਾਂ ਇੰਸਪੈਕਟਰ ਦੇ ਤੌਰ ਤੇ ਰਿਟਾਇਰ ਹੋਇਆ, ਉਹ ਪ੍ਰਾਈਵੇਟ ਫਰਮਾਂ ਦੇ ਵਿੱਚ ਚੰਗੀ ਤਨਖਾਹ ਤੇ ਉੱਥੇ ਚੱਲ ਜਾਂਦਾ, ਨਾਲੇ ਪੈਨਸ਼ਨ, ਨਾਲੇ ਉੱਥੇ ਆਹ ਤੁਹਾਡਾ ਪਾਰਕ ਹਸਪਤਾਲ ਹੈ, ਇਹਦੇ ਵਿੱਚ ਆਪਣੇ ਇੱਥੋਂ ਹੀ ਰਿਟਾਇਰ ਹੋਏ ਕਈ ਪੁਲਿਸ ਅਧਿਕਾਰੀ ਤੇ ਕਰਮਚਾਰੀ ਉੱਥੇ ਤਾਇਨਾਤ ਨੇ।
ਜੀ। ਸੋ ਦੂਜੇ ਪਾਸੇ ਡਿਬਰੂਗੜ੍ਹ ਜੇਲ੍ਹ ਦੀ ਗੱਲ ਕਰਦੇ ਹਾਂ, ਭਾਈ ਅਮਰਪਾਲ ਸਿੰਘ ਦੇ ਉੱਤੇ NSA ਲੱਗਿਆ ਹੈ, ਜਿਹਨਾਂ ਕੋਲੋਂ ਹਾਈ ਕੋਰਟ ਦੀ ਚੁਣੌਤੀ ਦਿੱਤੀ ਗਈ ਸੀ ਤੇ ਹੁਣ ਉਹਨਾਂ ਦੇ ਇੱਕ ਹੋਰ ਸਾਥੀ ਉਹਦੇ ਵੱਲੋਂ ਵੀ ਹੁਣ ਇੱਕ ਚੁਣੌਤੀ ਦਿੱਤੀ ਗਈ NSA ਨੂੰ ਜੀ।
ਦੇਖੋ, ਇਹ ਹੈਗੇ ਆ ਜੀ ਗੁਰਮੀਤ ਸਿੰਘ ਬੁੱਕਣ ਵਾਲਾ, ਇਹ ਵੀ ਉੱਥੇ ਨੇ, ਇਹਨਾਂ ਤੇ ਵੀ NSA ਲੱਗਿਆ ਹੋਇਆ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ 'ਚ ਪਟੀਸ਼ਨ ਤੋਂ ਚੁਣੌਤੀ ਦਿੱਤੀ ਸੀ। ਅੰਮ੍ਰਿਤਸਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਇੱਕ ਵਾਰ ਫਿਰ ਉਹਨਾਂ ਨੇ ਸਾਰਿਆਂ ਤੇ NSA ਲਗਾਤਾ। ਗੁਰਮੀਤ ਸਿੰਘ ਨੇ NSA ਨੂੰ ਚੁਣੌਤੀ ਵਾਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਪੋਰਟ ਪਾਤੀ ਹੈ। ਉਹ ਰਿਪੋਰਟ ਦੇ ਆਧਾਰ ਤੇ ਇਹਦਾ ਅਗਲੀ ਤਰੀਕ ਪੈ ਚੁੱਕੀ ਹੈ। ਉਹਦੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਤਾਂ ਸਮਾਂ ਦੱਸੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।